ਸਰ, ਪੰਜਾਬ 'ਚ ਇੱਕ ਟੈਕਸ ਬਹੁਤ ਜ਼ਿਆਦਾ, ਜਿਵੇਂ ਕਿ ਕੁਝ ਏਅਰਲਾਈਨ ਜਿਹੜੀਆਂ ਅਦਰ ਕੰਟਰੀ ਦੀਆਂ ਸ਼ੁਰੂ ਹੋਣੇ ਜਾਂਦੀਆਂ ਸੀਗੀਆਂ ਪੰਜਾਬ ਵਿੱਚ, ਜਿਵੇਂ ਅੰਮ੍ਰਿਤਸਰ, ਰਾਜਸਥਾਨ ਸੀ ਦਾ ਟੈਕਸ ਜ਼ਿਆਦਾ, ਯੂਡੀਐਸ ਚਾਰਜ ਨੂੰ ਕਿਹਾ ਜਾਂਦਾ।
ਹਾਂਜੀ। ਅਸੀਂ ਉੱਥੇ ਸਿਵਲ ਐਵੀਏਸ਼ਨ ਮਿਨਿਸਟਰ ਨੂੰ ਵੀ ਲਿਖਿਆ ਕਿ ਬਈ ਪੰਜਾਬ ਤੋਂ ਫਲਾਈਟਾਂ ਦੀ, ਪੈਸੇਂਜਰ ਫਲਾਈਟਾਂ ਦੀ ਵੀ ਘਾਟ ਹੈ, ਕਾਰਗੋ ਫਲਾਈਟ ਬਿਲਕੁਲ ਨਹੀਂ ਹੈਗੀ। ਅਸੀਂ ਬਹੁਤ ਜ਼ੋਰ ਪਾਇਆ ਵੀ ਮੋਹਾਲੀ ਤੋਂ, ਅੰਮ੍ਰਿਤਸਰੋਂ ਉਹ ਉਹ ਵੀ ਕੀਤੀਆਂ ਜਾਣ।
ਸਰ, ਵਾਘਾ ਦਾ ਜੋ ਵਪਾਰ ਬੰਦ ਹੋਇਆ ਕਾਫੀ ਸਾਲਾਂ ਤੋਂ, ਜਿਹਦੇ ਕਰਕੇ ਬਹੁਤ
ਹਾਂ, ਉਹ ਮੈਂ ਸੌਰੀ ਦੱਸਣਾ ਭੁੱਲ ਗਿਆ। ਮੇਰਾ ਕੱਲ ਇਕਨੋਮਿਕ ਟਾਈਮ ਚ ਆਰਟੀਕਲ ਆਏਗਾ। ਮੈਂ ਪੁਰਜ਼ੋਰ ਆਵਾਜ਼ ਉਠਾਈ ਹੈ ਕਿ ਵੀ ਜਿਹੜਾ ਅ, ਵਾਘਾ ਅਟਾਰੀ ਬਾਰਡਰ ਹੈ, ਮੈਂ ਸਾਰਕ ਦਾ ਚੇਅਰਮੈਨ, ਸਾਰਕ ਸੀਸੀਆਈ ਦਾ ਚੇਅਰਮੈਨ ਸੀ ਜਦੋਂ ਬਣਿਆ, ਔਰ ਮੈਂ ਉਹਦੇ 'ਚ ਕਾਫੀ ਸਹਿਯੋਗ, ਕਾਫੀ ਮੈਂ ਉਹਦੇ 'ਚ ਯੋਗਦਾਨ ਪਾਇਆ ਔਰ ਮੈਨੂੰ ਬਹੁਤ ਜ਼ਿਆਦਾ ਦੁੱਖ ਹੈ। ਲੇਕਿਨ ਜਦੋਂ ਵੀ ਪਾਰਲੀਮੈਂਟ ਦੇ ਵਿੱਚ ਇਹ ਗੱਲ ਉੱਠਦੀ ਹੈ, ਗੱਲ ਉੱਠਦੀ ਹੈ ਫਿਰ ਸਾਡੇ ਸ਼ਹੀਦਾਂ ਦੀ, ਸਾਡੇ ਬਾਰਡਰਾਂ ਤੇ ਕੀ ਹੋ ਰਿਹਾ ਹੈ। ਹੁਣ ਥੋੜੀ ਜੀ ਲੱਗਦਾ ਹੈ ਕਿ ਠੱਲ ਪਈ ਹੈ ਔਰ ਫਿਰ ਅਸੀਂ ਕਹਿੰਦੇ ਹਾਂ ਕਿ ਵੀ ਜਾਂ ਤੇ ਅਸੀਂ, that ਮੀਨ ਜਿਹੜੇ ਇੱਕ ਪਰਸੈਂਟ ਲੋਕ ਖੁਰਾਫਾਤ ਕਰਨਾ ਚਾਹੁੰਦੇ ਹੈ, ਜਾਂ ਤੇ ਅਸੀਂ ਇਹਦਾ ਮਤਲਬ ਉਹਨਾਂ ਦੇ ਮਨਸੂਬਿਆਂ 'ਚ ਅਸੀਂ ਸਕਸੈਸਫੁਲ ਹੋ ਗਏ ਨਾ, ਤੇ ਅਸੀਂ ਸਾਰਾ ਕੁਝ ਠੱਪ ਕਰਕੇ ਬਹਿ ਗਏ। ਮੈਂ ਤੇ ਤੁਹਾਡੇ ਨਾਲ ਸਹਿਮਤ ਹਾਂ ਔਰ ਮੈਂ ਆਵਾਜ਼ ਵੀ ਚੁੱਕਦਾ ਵੀ ਇਹ ਖੁੱਲਣਾ ਚਾਹੀਦਾ ਹੈ ਔਰ ਤਾਂ ਕਿ ਉਹ ਆਪਣੇ ਆਪ ਘਟੇ ਵਪਾਰ, ਪੀਪਲ ਟੂ ਪੀਪਲ ਕੰਟੈਕਟ ਵਧੇ ਔਰ ਪੰਜਾਬ ਦਾ ਇਹਨੂੰ ਇਹ ਫਾਇਦਾ ਹੋਏਗਾ। ਗੱਲ ਪਾਕਿਸਤਾਨ ਦੀ ਨਹੀਂ ਹੈ, ਗੱਲ ਅਫਗਾਨਿਸਤਾਨ ਤੱਕ ਔਰ ਅੱਗੇ ਸੀਆਈਐਸ ਕੰਟਰੀਜ਼ ਤੱਕ ਪਹੁੰਚਣ ਦੀ ਹੈ। ਮੈਂ ਇਹਦੀ ਪੁਰਜ਼ੋਰ ਅ, ਹਮਾਇਤ ਕਰਦਾ, ਮੈਂ ਤੇ ਆਵਾਜ਼ ਵੀ ਉਠਾਨਾ ਇਹਦੇ ਤੇ। ਸੌਰੀ, ਮੈਂ ਮੈਂਸ਼ਨ ਕਰਨਾ ਭੁੱਲ ਗਿਆ।
ਦੇ ਪ੍ਰੋਜੈਕਟ ਵਾ ਜਾਂ ਫਿਰ ਸੱਭਿਆਚਾਰਕ ਮਾਮਲੇ, ਉਹਦੇ ਵਾਸਤੇ ਖਾਸ ਬਜਟ ਨਾ ਹੋਣਾ, ਕਿਤੇ ਨਾ ਕਿਤੇ ਲੱਗਦਾ ਕਿ ਅਸੀਂ ਹੈਰੀਟੇਜ ਜੋ ਬੋਰਡ ਜੋ ਹੈਗਾ ਸਾਡਾ, ਉਹ ਅਸੀਂ ਜ਼ਿਆਦਾ ਨਹੀਂ ਉਹਨੂੰ।
ਦੇਖੋ, ਪੰਜਾਬ that ridden ਆ, ਆਪਾਂ ਆਪਸ 'ਚ ਬੈਠੇ ਆ ਕਿ ਪ੍ਰਾਇਓਰਿਟੀ ਵਾਈਜ਼ ਹੁਣ ਉਹ ਭਾਜੀ ਕਹਿ ਰਹੇ ਕਿ ਠੀਕ ਹੈ, ਉਹਦੇ ਤੇ ਵੀ ਐਲੋਕੇਸ਼ਨ ਹੋ ਰਹੀ ਹੈ, ਪਰ ਜਿਹੜਾ ਹੁਣ ਪਹਿਲਾਂ ਐਜੂਕੇਸ਼ਨ ਹੈ, ਹੈਲਥ ਹੈ, ਮਤਲਬ ਐਗਰੀਕਲਚਰ ਹੈ, ਟ੍ਰੇਡ ਇੰਡਸਟਰੀ ਹੈ, ਮੈਂ ਤੇ ਜ਼ੋਰ ਦਿੱਤਾ, ਪਰ ਹੋਰਾਂ ਨੂੰ ਵੀ ਆਉਣਾ ਚਾਹੀਦਾ ਨਾ। ਸਰਕਾਰ ਦਾ ਇਕੱਲਾ, it's PPP model.